ਸਤਿ ਸ਼੍ਰੀ ਅਕਾਲ ਜੀ। Rashtrya police samachar ਦੀ ਟੀਮ ਸ਼ਹਿਰ ਫਗਵਾੜਾ ਪਹੁੰਚ ਚੁੱਕੀ ਹੈ, ਜਿੱਥੇ ਕਿ ਹੋ ਰਿਹਾ ਇੱਕ ਗਰੀਬ ਪਰਿਵਾਰ ਨਾਲ ਧੱਕਾ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ। ਮਾਨ ਸਰਕਾਰ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਪੰਜਾਬ ਪੁਲਿਸ ਪੱਤਰਕਾਰ ਜਿਹੜੀ ਟੀਮ ਮੇਰਾ ਦਰਦ ਸੁਣਨ ਆਈ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣੇ ਹੱਕ ਲਈ ਕਹਿਣ ਦਾ ਮੌਕਾ ਦਿੱਤਾ ਹੈ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਰਜਨੀ ਆ।
ਤੁਹਾਨੂੰ ਕੌਣ ਤੰਗ ਕਰ ਰਿਹਾ ਜੀ?
ਜੀ, ਮੇਰੇ ਸਹੁਰਾ ਪਰਿਵਾਰ ਮੈਨੂੰ ਬਹੁਤ ਤੰਗ ਕਰਦਾ ਆ। 5 ਸਾਲ ਹੋ ਗਏ, ਮੈਂ ਇੰਨਾ ਖੱਜਲ ਖੁਆਰ ਹੁੰਦੀ ਹਾਂ, ਬਹੁਤ ਜ਼ਿਆਦਾ। ਰਾਤਾਂ ਨੂੰ ਆ ਕੇ ਕੰਧਾਂ ਟੱਪ ਕੇ ਸਾਨੂੰ ਮਾਰ ਕੁਟਾਈ ਕਰ ਜਾਂਦੇ ਆ। ਇਹਨਾਂ ਦੇ ਇੱਕ ਵਾਰੀ ਬਾਹਾਂ ਤੋੜ ਦਿੱਤੀਆਂ ਆ, ਉਂਗਲਾਂ ਤੋੜ ਦਿੱਤੀਆਂ, ਸਾਰੇ ਸਾਡੇ ਕੋਲ MR ਕੱਟੀ ਪਈ ਆ। ਅਸਲ ਇਹਨਾਂ ਦਾ ਕਰਦਾ ਆ, ਪਤਾ ਨਹੀਂ ਸਾਨੂੰ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਬਹੁਤ ਵਾਰੀ ਅਸੀਂ ਰਿਪੋਰਟਾਂ ਕੀਤੀਆਂ, ਬਹੁਤ ਵਾਰੀ, ਅਸੀਂ ਬਹੁਤ ਵਾਰੀ ਰਿਪੋਰਟਾਂ ਕੀਤੀਆਂ, ਪਰ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ।
ਤੁਸੀਂ ਪੁਲਿਸ ਕੰਪਲੇਂਟ ਨਹੀਂ ਕੀਤੀ ਜੀ?
ਮੈਡਮ ਜੀ, ਅਸੀਂ ਬਹੁਤ ਜ਼ਿਆਦਾ ਪੁਲਿਸ ਕੰਪਲੇਂਟ ਕੀਤੀ ਹੈ, ਪਰ ਕੋਈ ਵੀ ਫੈਸਲਾ ਨਹੀਂ ਹੋਇਆ ਹੈਗਾ। ਕੋਈ ਸਾਡੀ ਪਤਾ ਨਹੀਂ ਕੋਈ ਸੁਣਵਾਈ ਨਹੀਂ ਕਰ ਰਿਹਾ। ਪਤਾ ਨਹੀਂ ਜਿਹੜਾ ਇਹਨਾਂ ਦਾ ਸਾਥ ਦੇ ਰਿਹਾ, ਰਾਜਨੀਤਿਕ ਬੰਦਾ ਪਤਾ ਨਹੀਂ ਇਹਨਾਂ ਦਾ ਕਿਹੜਾ ਸਾਥ ਦੇ ਰਿਹਾ, ਜਿਹੜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਆ ਥੋੜੇ ਦਿਨਾਂ ਤੋਂ ਪਹਿਲਾਂ ਇਹ ਸਾਡੇ ਨਾਲ ਕਿੰਨੀ ਵਾਰੀ ਮਾਰਕੁੱਟ ਕਰਕੇ ਕੰਧਾਂ ਟੱਪ ਕੇ ਅੰਦਰ ਤਾਲੇ ਤੋੜ ਕੇ ਅੰਦਰ ਵੜ ਜਾਂਦੇ ਆ। ਕਿੰਨੀ ਵਾਰੀ ਇਹਨਾਂ ਦੀਆਂ ਉਂਗਲਾਂ ਵੀ ਤੋੜੀਆਂ, ਇਹਨਾਂ ਦੀ ਬਾਂਹ ਤੇ ਪਲਾਸਟਰ ਲੱਗਾ, 2 ਮਹੀਨੇ ਦਾਖਲ ਰਹੇ ਹਸਪੀਟਲ 'ਚ, ਸਾਨੂੰ ਕਿਸੇ ਨੇ ਨਹੀਂ ਪੁੱਛਿਆ। MR ਕੱਟ ਹੋਈ ਸਾਡੀ। ਆਹ ਦੇਖੋ, ਸਾਡੇ ਨਾਂ ਤੇ ਮੋਟਰਸਾਈਕਲ ਆ, ਉਹ ਵੀ ਚੋਰੀ ਕਰਕੇ ਸਾਡੇ ਘਰੋਂ ਲੈ ਗਏ ਆ। ਉੱਪਰ ਸਾਨੂੰ ਇਹ ਧਮਕੀਆਂ ਦਿੰਦੇ ਆ, ਛਡਾ ਹੁੰਦਾ ਤਾਂ ਛਡਾ ਲਓ ਤੁਸੀਂ। ਦੱਸੋ ਅਸੀਂ ਕਿੱਥੇ ਨੂੰ ਜਾਈਏ? ਮੇਰੇ ਦੋ ਬੱਚੇ ਆ ਨਿੱਕੇ ਨਿੱਕੇ, ਮੈਂ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਕਰਦੀ ਆ। ਮੇਰਾ ਬਹੁਤ ਮਾਰ ਕੁਟਾਈ ਕਰਦੇ ਆ, ਮੈਨੂੰ ਬਹੁਤ ਪਰੇਸ਼ਾਨ ਕੀਤਾ ਪਿਆ ਇਹਨਾਂ ਨੇ। ਸਾਡਾ ਕੋਰਟ ਵਿੱਚ ਕੇਸ ਚੱਲਦਾ ਪਿਆ ਆ, ਪਰ ਫੇਰ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕੋਰਟ ਕੇਸ ਚੱਲਣ ਦੇ ਬਾਵਜੂਦ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ। 8 ਦਿਨ ਪਹਿਲਾਂ ਇਹ ਸਾਡੇ ਘਰ ਫੇਰ ਤਾਲੇ ਤੋੜ ਕੇ ਅੰਦਰ ਵੜੇ, ਬਹੁਤ ਸਾਡੇ ਜਨ ਛਾਣਬੀਨ ਕਰਕੇ ਸਾਡੇ ਪੈਸੇ, ਜੋ ਜ਼ਰੂਰੀ ਕਾਗਜ਼ ਸੀ, ਸਾਰੇ ਚੱਕ ਕੇ ਲੈ ਗਏ ਆ। ਪਰ ਸਾਡੀ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। 8 ਦਿਨ ਹੋ ਗਏ ਸਾਡੀ ਰਿਪੋਰਟ।
ਹਾਂਜੀ, ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ?
ਜੀ, ਅਸੀਂ ਕੀਤੀ ਹੈ ਪੁਲਿਸ ਕੰਪਲੇਂਟ। ਅਸੀਂ ਬਹੁਤ ਵਾਰੀ ਕੀਤੀ ਹੈ ਪੁਲਿਸ ਕੰਪਲੇਂਟ, ਜਿਹਦੀ ਕੋਈ ਹਜੇ ਤੱਕ ਕਾਰਵਾਈ ਨਹੀਂ ਹੋਈ। ਪਤਾ ਨਹੀਂ ਕਿਉਂ ਨਹੀਂ ਕਾਰਵਾਈ ਹੋ ਰਹੀ। ਅਸੀਂ ਬਹੁਤ ਜ਼ਿਆਦਾ ਕੰਪਲੇਨ ਕਰ ਕਰਕੇ ਥੱਕ ਚੁੱਕੇ ਹਾਂ। ਆਹ ਦੇਖੋ ਜੀ, ਮੋਟਰਸਾਈਕਲ ਮੇਰੇ ਨਾਂ ਤੇ ਆ, ਮੇਰੇ ਹਸਬੰਡ ਦੇ ਨਾਂ ਤੇ ਆ, ਜਿਹੜੇ ਉਹ ਧੱਕੇ ਨਾਲ ਚੋਰੀ ਕਰਕੇ ਸਾਡੇ ਘਰੋਂ ਲੈ ਗਏ।
ਤੁਸੀਂ ਰਿਪੋਰਟ ਵੀ ਕੀਤੀ?
ਅਸੀਂ 8 ਦਿਨ ਹੋ ਗਏ ਰਿਪੋਰਟ ਕੀਤੀ ਨੂੰ, ਪਰ ਹਜੇ ਤੱਕ ਸਾਡੀ ਕੋਈ ਕਾਰਵਾਈ ਨਹੀਂ ਹੋਈ। ਪਤਾ ਨਹੀਂ ਪੁਲਿਸ ਪ੍ਰਸ਼ਾਸਨ ਕਾਹਤੇ ਇਹਨਾਂ ਤੋਂ ਡਰ ਰਿਹਾ ਆ, ਜਿਹੜੀ ਕਾਰਵਾਈ ਨਹੀਂ ਹੋ ਰਹੀ ਸਾਡੀ।
ਕੌਣ ਬੰਦਾ?
ਕੋਈ ਪਤਾ ਨਹੀਂ ਕਿਹੜਾ ਰਾਜਨੀਤਿਕ ਬੰਦਾ ਹੈ ਜਿਹੜਾ ਉਹਨਾਂ ਦਾ ਸਾਥ ਦੇ ਰਿਹਾ ਹੈ।
ਤੁਸੀਂ ਆਪਣੇ ਝਗੜੇ ਦਾ ਕਾਰਨ ਪੰਚਾਇਤ ਤੱਕ ਦੱਸਿਆ ਸੀ?
ਸਾਡਾ ਪੰਚਾਇਤ ਨੇ ਵੀ ਕਈ ਵਾਰੀ ਰਾਜੀਨਾਮਾ ਕਰਾਇਆ, ਪਰ ਉਸ ਨੂੰ ਇਹਨਾਂ ਨੇ ਨਹੀਂ ਮੰਨਿਆ। ਸਾਡਾ ਥਾਣੇ ਵਿੱਚ ਵੀ ਕਈ ਵਾਰੀ ਰਾਜੀਨਾਮਾ ਹੋਇਆ, ਜਿਸ ਨੂੰ ਇਹਨਾਂ ਨੇ ਨਹੀਂ ਮੰਨਿਆ।
ਤੁਸੀਂ ਸਰਕਾਰ ਤੋਂ ਕੀ ਉਮੀਦ ਕਰਦੇ ਹੋ?
ਮੈਂ ਹੱਥ ਜੋੜ ਕੇ ਸ਼੍ਰੀ ਮਾਨਯੋਗ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੀ ਹਾਂ ਕਿ ਮੇਰੀ ਆਵਾਜ਼ ਨੂੰ ਉਹਨਾਂ ਤੱਕ ਪਹੁੰਚ ਰਹੀ ਹੋਵੇ ਤਾਂ ਅਫਸਰ ਸਹਿਬਾਨਾਂ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ।
ਜਿਹੜਾ ਤੁਸੀਂ ਮੋਟਰਸਾਈਕਲ ਕਹਿੰਦੇ ਸੀ, ਉਹ ਕੌਣ ਲੈ ਗਏ ਨੇ?
ਸਾਡਾ ਮੋਟਰਸਾਈਕਲ ਮੇਰੇ ਦੇਰ ਦੋਨੋਂ ਹੀ ਸਾਬੀ ਤੇ ਪਿੰਦਰ ਧੱਕੇ ਨਾਲ ਚੱਕ ਕੇ ਲੈ ਗਏ ਨੇ। ਮੋਟਰਸਾਈਕਲ ਮੇਰੇ ਘਰ ਵਾਲੇ ਦੇ ਨਾਂ ਤੇ ਹੈ। ਸਾਨੂੰ ਡਰ ਲੱਗਦਾ ਹੈ ਜੇ ਉਹਨਾਂ ਨੇ ਕੋਈ ਕ੍ਰਾਈਮ ਕਰ ਦਿੱਤਾ ਤਾਂ ਉਸ ਦਾ ਇਲਜ਼ਾਮ ਸਾਡੇ ਤੇ ਆਉਣਾ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡਾ ਮੋਟਰਸਾਈਕਲ ਸਾਨੂੰ ਦਿੱਤਾ ਜਾਵੇ।
ਤੁਹਾਡੇ ਨਾਲ ਕਿੰਨੀ ਵਾਰ ਕੁੱਟਮਾਰ ਹੋਈ ਹੈ?
ਸਾਡੇ ਨਾਲ ਬਹੁਤ ਵਾਰੀ ਕੁੱਟਮਾਰ ਹੋਈ ਆ। ਮੇਰੇ ਦੋਨੇ ਦੇਰ ਪਿੰਦਰ ਤੇ ਸਾਬੀ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹਨ। ਸਾਡਾ ਜੋ ਜਾਨੀ ਮਾਨੀ ਨੁਕਸਾਨ ਜੋ ਹੋਵੇਗਾ, ਜੋ ਇਹ ਜ਼ਿੰਮੇਵਾਰ ਹਨ।
ਇਹ ਡਾਕੂਮੈਂਟਸ ਇਹਨਾਂ ਦੇ ਨਾਮ ਤੇ ਨੇ, ਜੋ ਕਿ ਇਹਨਾਂ ਦੇ ਮੋਟਰਸਾਈਕਲ ਦੇ ਨੇ, ਤੇ ਮੋਟਰਸਾਈਕਲ ਇਹਨਾਂ ਦਾ ਵਾਪਸ ਦਿੱਤਾ ਜਾਵੇ। ਪ੍ਰਸ਼ਾਸਨ ਕਿਉਂ ਨਹੀਂ ਇਹਨਾਂ ਦੀ ਸੁਣਵਾਈ ਕਰ ਰਿਹਾ? ਕੁਲਵੰਤ ਕੌਰ ਦੀ ਖਾਸ ਰਿਪੋਰਟ।